ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਬਾਅਦ 'ਚ ਕਰਾਂਗੇ, ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
इसको ही नहीं, आपको भी छुएगा प्रभु। चलो, हाँ, ना, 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 देखो जी।
यीशु का मसा, बंधनों को तोड़े यीशु का मसा, बंधनों को तोड़े यीशु का मसा, बंधनों को तोड़े।
ਦੇਖਣ ਨੂੰ ਤਾਂ ਇਹ ਸਭ ਕੁਛ ਇੱਕ ਮਜ਼ਾਕ ਜਿਹਾ ਲੱਗਦਾ ਹੈ, ਹਨਾ, ਪਰ ਅੱਜ ਇਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਬਣਦੀ ਜਾ ਰਹੀ ਹੈ, ਠੀਕ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇ ਕਿਸੇ ਬੰਦਾ, ਜੇ ਕੋਈ ਅੰਨ੍ਹਾ ਹੈਗਾ, ਅੰਨ੍ਹੇ ਨੂੰ ਬੰਦੇ ਨੂੰ 5 ਮਿੰਟਾਂ ਦਿਸਣ ਲਾ ਦਿੰਦੇ ਨੇ। ਮਰੇ ਬੰਦੇ ਨੂੰ ਜਿਉਂਦਾ ਕਰਨਾ ਹੋਵੇ, ਉਹ ਵੀ ਮਰੇ ਹੋਏ ਬੰਦੇ ਨੂੰ ਜਿਉਂਦਾ ਕਰ ਦਿੰਦੇ ਨੇ। ਏਡਸ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਮਿੰਟਾਂ ਸਕਿੰਟਾਂ ਵਿੱਚ ਛੁਟਕਾਰਾ ਦਵਾ ਦਿੰਦੇ ਨੇ, ਹੈ ਨਾ। ਦੇਖਣ ਨੂੰ ਤਾਂ ਆਪਾਂ ਨੂੰ ਸਿਰਫ ਇਹ ਮਜ਼ਾਕੀਆ ਗੱਲ ਲੱਗਦਾ ਹੈ, ਪਰ ਇੱਕ ਗੱਲ ਇਹ ਬਹੁਤ ਵੱਡੀ ਸੀਰੀਅਸ ਹੋਣ ਵਾਲੀ ਗੱਲ ਹੈਗੀ ਹੈ। ਸੀਰੀਅਸ ਹੋਣ ਵਾਲੀ ਗੱਲ ਇਹ ਹੈ ਕਿ ਆਪਣੇ ਪੰਜਾਬੀ ਜਿਹੜੇ ਲੋਕ ਹੈਗੇ ਆ, ਮੋਸਟਲੀ ਮਾਝਾ ਏਰੀਆ ਜਿੰਨਾ ਵੀ ਹੈਗਾ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ ਸ਼ਾਮਲ ਹੈਗਾ, ਉਹ ਸਾਰਾ ਦਾ ਸਾਰਾ ਉਹਨਾਂ ਵਿੱਚੋਂ ਜਿਹੜੇ ਕੁਛ ਲੋਕ, ਇਹ ਲੋਕ ਨੇ ਜਿਹੜੇ ਕਿ ਕ੍ਰਿਸਚਨ ਭਾਈਚਾਰੇ ਨਾਲ ਜੁੜਦੇ ਜਾ ਰਹੇ ਨੇ ਅਤੇ ਆਪਣੇ ਸਿੱਖ ਭਾਈਚਾਰੇ ਲਈ ਇਹ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈਗੀ ਹੈ, ਠੀਕ ਹੈ। ਮੋਸਟਲੀ ਕੀ ਹੁੰਦਾ ਕਿ ਲੋਕਾਂ ਨੂੰ ਹੁਣ ਜਿਵੇਂ ਇਹ ਕ੍ਰਿਸਚਨ ਜਿਹੜੇ ਹੈਗੇ ਬਣਾਈ ਜਾ ਰਹੇ ਨੇ, ਇਹਦਾ ਇੱਕ ਤਰ੍ਹਾਂ ਦਾ ਫਰੋਡ ਕਰਦੇ ਪਏ ਨੇ ਪੰਜਾਬੀਆਂ ਨਾਲ। ਇਹਨਾਂ ਵਿੱਚ ਤੁਸੀਂ ਜ਼ਿਆਦਾਤਰ ਦੇਖਿਆ ਹੋਊਗਾ ਕਿ ਇੱਕ ਸਭਾ ਚਲਾਈ ਜਾਂਦੀ ਹੈ, ਜਿਹਨੂੰ ਕਿ ਇਹ ਸੱਚੀ ਦੀ ਲਹਿਰ ਜਾਂ ਕੁਛ ਵੀ ਨਾਮ ਦਿੰਦੇ ਨੇ, ਜਿਹੜਾ ਕਿ ਚੰਗਿਆਈ ਸਭਾ ਦੇ ਨਾਮ ਨਾਲ ਮਸ਼ਹੂਰ ਕੀਤਾ ਜਾਂਦਾ ਕਿ ਸਭਾ ਹੁੰਦੀ ਹੈ। ਉਹ ਸਭਾ ਨੂੰ ਪ੍ਰਮੋਟ ਕਰਨ ਦੇ ਵੀ ਅੱਜ ਕੱਲ੍ਹ ਬਹੁਤ ਸਾਰੇ ਪੰਜਾਬੀ ਨੇ, ਠੀਕ ਹੈ। ਇਹਦੇ ਵਿੱਚ ਤੁਸੀਂ 10 ਸਾਲਾਂ ਤੋਂ ਜਿਹੜੇ ਬੰਦਾ ਕੋਈ ਬਿਮਾਰੀ ਹੋਵੇ, ਸ਼ਮਾਰੀ ਹੋਵੇ, ਉਹ ਮਿੰਟਾਂ ਸਕਿੰਟਾਂ 'ਚ ਠੀਕ ਕਰਦੇ ਨੇ। ਜੇ ਕੋਈ ਬੰਦਾ ਪਿਆ ਮੰਜੇ 'ਤੇ ਪਿਆ ਹੋਇਆ ਤਾਂ ਉਹਨੂੰ ਵੀ ਇਹ ਚੱਲਣ ਫਿਰਨ ਲਾ ਦਿੰਦੇ ਨੇ। ਇਹਨਾਂ ਵਿੱਚ ਸਭ ਤੋਂ ਜ਼ਿਆਦਾ ਆਪਣੇ ਪੰਜਾਬੀ ਹੀ ਜਾਂਦੇ ਨੇ। ਪੰਜਾਬੀਆਂ ਦੇ ਜਾਣ ਦਾ ਹੁਣ ਇਹਨਾਂ 'ਚ ਕਾਰਨ ਕੀ ਹੈ? ਮੋਸਟਲੀ ਕੀ ਹੈ, ਇਹਨਾਂ ਵਿੱਚ ਇੱਕ ਲੇਡੀਜ਼ ਹੁੰਦੀਆਂ ਨੇ, ਬੁੜੀਆਂ ਹੁੰਦੀਆਂ ਨੇ, ਜਿਹੜੇ ਕਿ ਬੁੜੀਆਂ ਕਹਿੰਦੇ ਕਿ ਸਾਡਾ ਬੰਦਾ ਸਾਡੇ ਵੱਸ 'ਚ ਹੈ ਨਹੀਂ, ਉਹ ਵੀ ਉੱਥੇ ਜਾ ਕੇ ਮੱਥਾ ਟੇਕਣ ਜਾਂਦੀਆਂ ਨੇ, ਉਹਨਾਂ ਨੂੰ ਵੱਸ 'ਚ ਕੇ ਆਪਣੇ ਬੰਦੇ ਨੂੰ ਵੱਸ 'ਚ ਕਰਨਾ ਚਾਹੁੰਦੀਆਂ ਨੇ। ਮੈਨੂੰ ਇਹ ਗੱਲ ਸਮਝ ਨਹੀਂ ਕਿ ਬੰਦੇ ਨੂੰ ਤੁਸੀਂ ਵੱਸ 'ਚ ਕਿਵੇਂ ਕਰ ਲਓਗੇ, ਜਾਂ ਬੰਦੇ ਨੂੰ ਵੱਸ 'ਚ ਕਰਕੇ ਤੁਸੀਂ ਕਰਨਾ ਕੀ ਹੈ? ਜਿਹੜਾ ਬੰਦੇ ਨੇ ਮਿਹਨਤ ਕਰਨੀ ਹੈ, ਬੰਦੇ ਨੇ ਬਾਹਰੋਂ ਪੈਸਾ ਕਮਾ ਕੇ ਲਿਆਉਣਾ। ਹੁਣ ਬੰਦਾ ਘਰੇ ਥੋੜ੍ਹੀ ਬੈਠਾ ਰਿਹਾ ਤੁਹਾਡਾ। ਜੇ ਘਰੇ ਬੈਠਾ ਰਿਹਾ ਤਾਂ ਤੁਸੀਂ ਕਮਾਈ ਕਿਵੇਂ ਖਾਓਗੇ, ਕਰੋਗੇ ਕਿਵੇਂ, ਖਾਣਾ ਪੀਣਾ ਕਿਵੇਂ ਖਾਓਗੇ, ਪੈਸਾ ਕਿੱਥੋਂ ਆਊਗਾ? ਠੀਕ ਹੈ। ਹੁਣ ਜਿਹੜਾ ਕਿ ਇਹ ਦੇਖਣ ਯੋਗ ਇੱਕ ਹਾਸੀ ਜਿਹੇ ਮਜ਼ਾਕ 'ਚ ਆਪਾਂ ਇਹਨੂੰ ਲੈ ਲਿਆ, ਪਰ ਅਸਲ ਵਿੱਚ ਇਹ ਬਹੁਤ ਸੀਰੀਅਸ ਭਿਆਨਕ ਬਿਮਾਰੀ ਆਪਣੇ ਪੰਜਾਬ ਨੂੰ ਹੁਣ ਖਾਣ ਲੱਗੀ ਹੋਈ ਹੈ। ਚੰਗਿਆਈ ਸਭਾ ਦੇ ਨਾਂ 'ਤੇ ਇਹ ਕੀ ਅੱਜ ਕੱਲ੍ਹ ਥਾਂ ਥਾਂ ਸਭਾਵਾਂ ਹੁੰਦੀਆਂ ਨੇ, ਲੋਕਾਂ ਨੂੰ ਕ੍ਰਿਸਚਨ ਧਰਮ ਵਿੱਚ ਕਨਵਰਟ ਕੀਤਾ ਜਾ ਰਿਹਾ ਹੈ, ਠੀਕ ਹੈ। ਹੁਣ ਜਿਹੜੇ ਪੰਜਾਬੀ ਹੀ ਕ੍ਰਿਸਚਨ ਕਿਉਂ ਬਣਦੇ ਜਾ ਰਹੇ ਨੇ, ਪੰਜਾਬੀ ਨਾਲ ਕਿਉਂ ਬਣਦੇ ਜਾ ਰਹੇ? ਜਿਹੜੇ ਪੰਜਾਬੀ ਹੁਣ ਇਹਨਾਂ 'ਚ ਕਨਵਰਟ ਹੁੰਦੇ ਨੇ, ਮੋਸਟਲੀ ਤੁਸੀਂ ਦੇਖਿਆ ਹੋਊ ਕਿ ਇੱਕ ਜਿਹੜੇ ਪੰਜਾਬੀ ਕ੍ਰਿਸਚਨ ਬਣ ਚੁੱਕੇ ਨੇ, ਉਹ ਕਦੇ ਵੀ ਆਪਣਾ ਸਰਨੇਮ ਚੇਂਜ ਨਹੀਂ ਕਰਨਗੇ। ਉਹ ਪਰਨਾ ਪਾਉਂਦੇ ਨੇ, ਸਭ ਕੁਛ ਕਰਦੇ ਨੇ, ਇਹਨਾਂ ਨੂੰ ਕੀ ਉਹ ਆਪਦਾ ਸਰਨੇਮ ਤੱਕ ਚੇਂਜ ਨਹੀਂ ਕਰਦੇ, ਠੀਕ ਹੈ। ਮੰਨ ਕੇ ਚੱਲੋ ਕਿ ਜੇ ਕੋਈ ਆਪਣਾ ਪੰਜਾਬੀ ਜਾਂ ਕੋਈ ਸਿੱਖ ਧਰਮ ਦਾ ਬੰਦਾ ਜਾਂ ਭਾਈ ਭਰਾ ਹੈਗਾ ਆਪਣਾ, ਜੇ ਕ੍ਰਿਸਚਨ ਧਰਮ ਵਿੱਚ ਕਨਵਰਟ ਹੁੰਦਾ ਤਾਂ ਉਹਦੇ ਪਿੱਛੋਂ ਉਹ ਸਿੰਘ ਨਾਮ ਨਹੀਂ ਹਟਾਉਂਦਾ, ਉਹ ਸਿੰਘ ਹੀ ਰੱਖਦਾ।
ਠੀਕ ਹੈ। ਪਰ ਹਾਂ, ਪਰ ਜਿਹੜਾ ਉਹਦਾ ਪਹਿਰਾਵਾ ਹੈ ਉਹ ਸਿੱਖੀ ਵਾਲਾ ਉਹ, ਪਰ ਆਪਦੇ ਆਪ ਨੂੰ ਸਿੱਖ ਧਰਮ ਦਾ ਉਹਦਾ ਚੇਂਜ ਕਰਕੇ ਕ੍ਰਿਸਚਨ ਬਣਦਾ ਜਾ ਰਿਹਾ। ਇਹਦੇ ਵਿੱਚ ਹੈਗਾ ਕਿ ਇੱਕ ਅੰਧ ਵਿਸ਼ਵਾਸ ਜੁੜਿਆ ਹੋਇਆ, ਠੀਕ ਹੈ, ਜਿਹੜਾ ਕਿ ਬਹੁਤ ਸਾਰੇ ਲੋਕਾਂ ਨੂੰ ਧੋਖਾਧੜੀ ਕਰਕੇ ਇਹ ਅੰਧ ਵਿਸ਼ਵਾਸ ਰਾਹੀਂ ਆਪਣੇ ਆਪ 'ਚ ਕ੍ਰਿਸਚਨ ਨਾਲ ਧਰਮ ਨਾਲ ਜੋੜਦੇ ਪਏ ਨੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਗੱਲ ਹੈ ਪੰਜਾਬੀਆਂ ਲਈ, ਆਪਣੇ ਲਈ, ਠੀਕ ਹੈ। ਪੰਜਾਬੀਓ, ਤੁਹਾਨੂੰ ਅਵੇਅਰ ਹੋਣ ਦੀ ਲੋੜ ਹੈ ਇਸ ਗੱਲ 'ਤੇ, ਇਸ ਗੱਲ ਪਿੱਛੇ, ਠੀਕ ਹੈ। ਤੁਸੀਂ ਖੁਦ ਸੋਚੋ ਯਾਰ, ਜਿਹਦੇ ਇਲਾਜ ਤੁਸੀਂ ਡਾਕਟਰ ਨਹੀਂ ਕਰ ਸਕਦੇ, ਉਹ ਇੱਕ ਬੰਦੇ ਨੇ ਹੱਥ ਲਾਉਣ ਨਾਲ ਕਿਵੇਂ ਸਹੀ ਹੋ ਜਾਂਦਾ? ਉਹ ਵੀ ਤਾਂ ਬੰਦਾ ਇੱਕ ਆਮ ਜਿਹੇ ਇਨਸਾਨ ਹੈ ਆਪਣੇ ਵਰਗਾ। ਉਹਦੇ ਵਿੱਚ ਪਾਵਰ ਹੈਗੀ ਤਾਂ ਇਹਦਾ ਮਤਲਬ ਆਪਣੇ 'ਚ ਵੀ ਹੈਗੀ। ਕੱਲ੍ਹ ਨੂੰ ਆਪਾਂ ਵੀ ਬਾਬੇ ਬਣ ਜਾਂਦੇ ਹਾਂ, ਆਪਾਂ ਵੀ ਇਹ ਕੁਛ ਸਹੀ ਕਰਦੇ ਫਿਰਾਂਗੇ ਲੋਕਾਂ ਨੂੰ, ਲੋਕ ਆਪਾਂ ਨੂੰ ਵੀ ਪੂਜਿਆ ਕਰਨਗੇ। ਪਰ ਇਹ ਸਾਡਾ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਹੈ ਜਿੰਨਾ ਕਿ ਗੁਰੂਆਂ ਪੀਰਾਂ ਦੇ ਦੁਆਰਾ ਬਣਾਇਆ ਗਿਆ ਇੱਕ ਬਹੁਤ ਹੀ ਜ਼ਿਆਦਾ ਵੱਖਰਾ ਧਰਮ ਸੀਗਾ ਸਾਡੇ ਲਈ ਕਿ ਅਸੀਂ ਲੋਕਾਂ ਤੋਂ ਵੱਖਰੇ ਦਿਸ ਗਏ, ਠੀਕ ਹੈ। ਜਿੰਨਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਜਾਨ ਦੇ ਦਿੱਤੀ ਸੀ ਪਰ ਆਪਣਾ ਧਰਮ ਪਰਿਵਰਤਨ ਨਹੀਂ ਕੀਤਾ ਸੀਗਾ, ਅੱਜ ਉਹੀ ਸਿੱਖ ਆਪਣੇ ਆਪ ਨੂੰ ਕ੍ਰਿਸਚਨ 'ਚ ਕਨਵਰਟ ਕਰਦੇ ਪਏ ਨੇ, ਠੀਕ ਹੈ। ਮੇਨ ਮੁੱਦਾ ਹੈ ਕਿ ਉਹਨਾਂ ਦਾ ਸਿਰਫ ਇੱਕ ਮਾਈਂਡ ਵਾਸ਼ ਕੀਤਾ ਜਾ ਰਿਹਾ। ਮਾਈਂਡ ਵਾਸ਼ ਕਿਵੇਂ ਕੀਤਾ ਜਾ? ਮੰਨ ਕੇ ਚੱਲੋ ਕਿ ਅੱਜ ਹਰ ਘਰ ਵਿੱਚ ਕੁਛ ਲੋਕ ਇਹੋ ਜਿਹੇ ਜਿੰਨਾ ਕਿ ਗਰੀਬੀ ਰੇਖਾ ਦੇ ਹੇਠਾਂ, ਠੀਕ ਹੈ, ਉਹਨਾਂ ਨੂੰ ਕਈ ਸਾਰੀਆਂ ਬਿਮਾਰੀਆਂ ਸ਼ਮਾਰੀਆਂ ਹੁੰਦੀਆਂ ਨੇ, ਤਾਂ ਉਹ ਕ੍ਰਿਸਚਨ ਜਿਹੜੇ ਭਾਈਚਾਰੇ ਦੇ ਲੋਕ ਆ ਕੀ ਕਰਦੇ ਕਿ ਤੁਸੀਂ ਸਾਡੇ ਨਾਲ ਆ ਜਾਓ, ਤੁਹਾਨੂੰ ਅਸੀਂ ਆਹ ਸੁਵਿਧਾ, ਸੁੱਖ ਸੁਵਿਧਾ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਤੁਹਾਡੇ ਬੱਚਿਆਂ ਨੂੰ ਅਸੀਂ ਚੰਗੀ ਸਿੱਖਿਆ ਦੇਵਾਂਗੇ, ਤੁਹਾਨੂੰ ਚੰਗਾ ਭੋਜਨ ਖਾਣ ਨੂੰ ਮਿਲੇਗਾ, ਇਹ ਸਭ ਕੁਛ। ਕਿਉਂਕਿ ਮੋਸਟਲੀ ਆਪਣੇ ਪੰਜਾਬ 'ਚ ਬੰਦੇ ਕੀ ਕਰਦੇ ਨੇ ਕਿ ਜਿੱਥੇ ਵੀ ਲੰਗਰ ਲੱਗਿਆ ਹੁੰਦਾ ਉਹ ਪਹੁੰਚ ਜਾਂਦੇ ਨੇ, ਠੀਕ ਹੈ। ਫਰੀ ਦੇ ਖਾਣੇ ਨੂੰ ਬਹੁਤ ਜ਼ਿਆਦਾ ਟੇਸਟੀ ਮੰਨਦੇ ਨੇ, ਸਵਾਦ ਮੰਨਦੇ ਨੇ ਨਾ ਉਹ ਚੀਜ਼ ਆ। ਉੱਥੇ ਤੁਹਾਨੂੰ ਫਰੀ ਦਾ ਖਾਣੇ ਦਾ ਲਾਲਚ ਤੱਕ ਦਿੱਤਾ ਜਾਂਦਾ। ਜਦੋਂ ਤੁਸੀਂ ਚੰਗਿਆਈ ਸਭਾ ਦਾ ਕਦੇ ਤੁਸੀਂ ਲੈਟਰ ਦੇਖਿਆ ਹੋਊਗਾ ਜਾਂ ਕੋਈ ਪੋਸਟਰ ਦੇਖਿਆ ਹੋਊਗਾ, ਉਹਦੇ ਉੱਤੇ ਦੱਸਿਆ ਜਾਂਦਾ ਕਿ ਬਈ ਜਿਹੜਾ ਤੁਹਾਨੂੰ ਉੱਥੇ ਖਾਣਾ ਹੈਗਾ ਜਿਹੜਾ ਫਰੀ ਵਰਤਿਆ ਜਾਊਗਾ, ਲੰਗਰ ਲਗਾਇਆ ਜਾਊਗਾ ਖਾਣੇ ਦਾ। ਜੋ ਲੰਗਰ ਦੇ ਕਰਕੇ ਉੱਥੇ ਜਾਂਦੇ ਨੇ ਤਾਂ ਉੱਥੋਂ ਉਹ ਚੀਜ਼, ਉਹ ਪਹਿਰਾਵਾ ਉਹਨਾਂ ਦਾ ਕੁਛ ਦੇਖਦੇ ਨੇ ਤਾਂ ਉਹਨਾਂ ਦਾ ਮਾਇੰਡ ਐਸਾ ਵਾਸ਼ ਕੀਤਾ ਜਾਂਦਾ ਕਿ ਉਹ ਉਹਨਾਂ 'ਚ ਕਨਵਰਟ ਹੋਣ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਕਿ ਤੁਸੀਂ ਸਾਡੇ ਨਾਲ ਆਓ, ਤੁਹਾਨੂੰ ਅਸੀਂ ਆਹ ਸੁੱਖ ਸਹੂਲਤਾਂ ਪ੍ਰੋਵਾਈਡ ਕਰਵਾਵਾਂਗੇ, ਤੁਹਾਡੀ ਲਾਈਫ 'ਚ ਕੋਈ ਚੰਗੇ ਕੋਈ ਪਰੇਸ਼ਾਨੀ ਜਾਂ ਕੁਛ ਨਹੀਂ ਹੋਣੀ। ਤੁਸੀਂ ਕੋਈ ਦੇਖਿਆ ਹੋਵੇਗਾ ਕਦੇ ਕਿ ਲੋਕਾਂ ਦੀਆਂ ਮੋਸਟਲੀ ਪਰੇਸ਼ਾਨੀਆਂ ਕਿ ਰੋਟੀ, ਕੱਪੜਾ ਅਤੇ ਮਕਾਨ ਹੈ, ਠੀਕ ਹੈ। ਮੋਸਟਲੀ ਤਿੰਨ ਚੀਜ਼ਾਂ ਅਹਿਮ ਹੁੰਦੀਆਂ ਅਤੇ ਉਹੀ ਜੇ ਉਹ ਪ੍ਰੋਵਾਈਡ ਕਰਵਾਉਣਗੇ, ਤੁਹਾਨੂੰ ਚੰਗੇ ਸਕੂਲਾਂ ਤੋਂ ਪ੍ਰੋਵਾਈਡ ਕਰਵਾਵਾਂਗੇ। ਪਰ ਅਸਲ ਵਿੱਚ ਇਹ ਹੈ ਕਿ ਇੱਕ ਤੁਹਾਡੇ ਨਾਲ ਫਰੋਡ ਕਰਦੇ ਪਏ ਨੇ, ਠੀਕ ਹੈ। ਆਪਣੇ ਪੰਜਾਬੀ ਭਰਾ ਦੀਆਂ ਕੁਛ ਇਹੋ ਜਿਹੇ ਵੀਡੀਓ ਹੈਗੀਆਂ, ਮੈਂ ਤੁਹਾਨੂੰ ਅੱਛਾ ਵੀਡੀਓ ਨਾਲ ਦੀ ਨਾਲ ਦਿਖਾਵਾਂਗਾ ਵੀ ਤੁਸੀਂ ਦੇਖਿਓ। ਉਹ ਪੰਜਾਬੀ ਭਰਾ ਨੇ ਖੁਦ ਦੱਸਿਆ ਕਿ ਸਾਡੇ ਕੋਲ ਇਹ ਬੰਦੇ ਆਉਂਦੇ ਨੇ ਅਤੇ ਸਾਨੂੰ ਕਹਿੰਦੇ ਨੇ ਕਿ ਜੇ ਤੁਸੀਂ ਆਪਦੀ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ ਹੈ ਤਾਂ ਤੁਹਾਨੂੰ ਇੰਨੇ ਪੈਸੇ ਲੱਗਣਗੇ, 10,000 ਸਾਨੂੰ ਜਾਂ 15,000 ਤੁਸੀਂ ਦਿਓ, ਤੁਹਾਨੂੰ ਅਸੀਂ ਉਹ ਚੀਜ਼ਾਂ ਸਾਰੀਆਂ ਪ੍ਰੋਵਾਈਡ ਕਰਵਾਵਾਂਗੇ, ਤੁਹਾਨੂੰ ਅਸੀਂ ਪਰਮਾਤਮਾ ਨਾਲ ਮਿਲਾਵਾਂਗੇ, ਤੁਸੀਂ ਸਵਰਗ ਵਿੱਚ ਜਾਓਗੇ। ਹੁਣ ਪਰ ਗੱਲ ਇਹ ਹੈ ਕਿ ਜਦੋਂ ਬੰਦਾ ਮਰ ਜਾਂਦਾ, ਇਨਸਾਨ ਮਰ ਜਾਂਦਾ, ਤਾਂ ਇਨਸਾਨ ਦੇ ਮਰਨ ਤੋਂ ਬਾਅਦ ਸਵਰਗ ਜਾਂ ਨਰਕ ਕਿਹਨੇ ਦੇਖਿਆ? ਕਿਹਨੂੰ ਪਤਾ ਹੁੰਦਾ? ਉਹਦੇ ਪਰਿਵਾਰ ਮੈਂਬਰ ਨੂੰ ਪਤਾ ਹੁੰਦਾ, ਕਿਸੇ ਨੂੰ ਪਤਾ ਹੁੰਦਾ ਕਿ ਉਹ ਸਵਰਗ 'ਚ ਗਿਆ, ਨਰਕ 'ਚ ਗਿਆ? ਇੱਕ ਸਿਰਫ ਗੱਲਾਂ ਬਣੀਆਂ ਹੁੰਦੀਆਂ, ਕਿਉਂਕਿ ਇਸ ਚੀਜ਼ ਦਾ ਮਰਨ ਤੋਂ ਬਾਅਦ ਬੰਦੇ ਨੂੰ ਕੁਛ ਪਤਾ ਨਹੀਂ ਲੱਗਦਾ।
ਜਦੋਂ ਭਾਈ ਸਭਾਵਾਂ ਲੱਗਦੀਆਂ ਨੇ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਪਖੰਡ ਹੁੰਦਾ ਹੈ, ਠੀਕ ਹੈ। ਪਖੰਡ ਕਰਨ ਵਾਲੇ ਉਹਨਾਂ ਦੇ ਆਪਦੇ ਬੰਦੇ ਰੱਖੇ ਹੁੰਦੇ ਆ ਸਾਰੇ, ਜਿੰਨੇ ਵੀ ਕੋਈ ਠੀਕ ਹੁੰਦੇ ਆ, ਕੁਛ ਵੀ ਹੁੰਦੇ ਆ, ਉਹ ਸਾਰੇ ਬੰਦੇ ਉਹਨਾਂ ਨੇ ਆਪਦੇ ਛੱਡੇ ਹੁੰਦੇ ਆ, ਤਾਂ ਕਿ ਉਹ ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਦਿਖਾਵਾ ਕਰਕੇ, ਜਾਦੂ ਟੂਣਾ ਕਰਕੇ, ਲੋਕਾਂ ਨੂੰ ਚੰਗੀਆਂ ਟ੍ਰਿਕ ਦਿਖਾ ਕੇ ਆਪਦੇ ਨਾਲ ਜੋੜ ਸਕਣ, ਠੀਕ ਹੈ, ਤਾਂ ਕਿ ਉਹਨਾਂ ਤੋਂ ਉਹ ਬਾਅਦ ਦੇ ਵਿੱਚ ਉਹਨਾਂ ਤੋਂ ਪੈਸੇ ਵੀ ਖਾਂਦੇ ਨੇ। ਪੈਸੇ ਕਿਵੇਂ ਖਾਂਦੇ ਨੇ, ਤੁਹਾਨੂੰ ਉਹ ਵੀ ਦੱਸਦਾ। ਕਿ ਮਾਤਾ ਸੀਗੀ, ਮਾਤਾ ਨੇ ਵੀ, ਪੰਜਾਬੀ ਮਾਤਾ ਸੀ, ਉਹਦੇ ਨਾਲ ਵੀ ਫਰੋਡ ਹੋਇਆ। ਉਹਨਾਂ ਨਾਲ ਫਰੋਡ ਹੋਇਆ ਕਿ ਤੁਸੀਂ ਉਹਨਾਂ ਨੇ ਉਹਨੂੰ ਇੱਕ ਬੰਗਲਾ ਦਿਖਾਇਆ ਕਿ ਆਹ ਬੰਗਲਾ, ਮਕਾਨ ਹੈ, ਇੱਥੇ 4x4 ਜਾਂ ਕੁਛ ਵੀ 2 BHK ਦਾ ਮਕਾਨ ਬਣਿਆ ਹੋਇਆ ਤੁਹਾਡੇ ਲਈ, ਪ੍ਰੋਪਰਟੀ ਤੁਸੀਂ ਖਰੀਦ ਲਓ, ਬਹੁਤ ਚੰਗਾ, ਠੀਕ ਹੈ। ਉਹਨੇ ਕਰਕੇ ਮਾਤਾ ਨੇ ਕੀ ਕੀਤਾ, ਉਹਨਾਂ ਨੇ ਪਿੱਛੇ ਲੱਗ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ, ਪਰ ਅਸਲ ਵਿੱਚ ਜਿਹੜੀ ਉਹ ਪ੍ਰੋਪਰਟੀ ਸੀ ਉਹ ਉਹਨਾਂ ਦੇ ਨਾਮ 'ਤੇ ਹੈ ਨਹੀਂ ਸੀਗੀ, ਉਹ ਗਾਂਹ ਦੀ ਗਾਂਹ ਕਿਸੇ ਇੱਕ ਹੋਰ ਦੇ ਨਾਮ 'ਤੇ ਚੜ੍ਹੀ ਹੋਈ ਸੀਗੀ, ਜਿਹੜਾ ਕਿ ਉਹ ਪੈਸੇ ਲੈ ਕੇ ਉੱਥੋਂ ਚੱਲਦੇ ਬਣੇ। ਤੁਹਾਡੇ ਨਾਲ ਵੀ ਇਹੋ ਜਿਹਾ ਕੁਛ ਫਰੋਡ ਹੋ ਸਕਦਾ, ਤੁਸੀਂ ਵੀ ਇਸ ਕੰਮ ਤੋਂ ਬਚੋ। ਤੁਸੀਂ ਪੜ੍ਹੇ ਲਿਖੇ ਯੁੱਗ 'ਚ ਤੁਰੇ ਫਿਰਦੇ ਹੋ, ਤੁਸੀਂ ਕਿਹੜੇ ਕੰਮ 'ਚ ਲੱਗੇ ਪਏ ਅੱਜ? ਆਪਦੇ ਆਪ ਨੂੰ ਬਚਾਓ ਜਿੰਨਾ ਹੋ ਸਕਦਾ ਇਹ ਚੀਜ਼ ਤੋਂ ਬਚਾਉਣ। ਇੱਕ ਸਿੱਖ ਧਰਮ ਆ ਆਪਣਾ, ਆਪਾਂ ਨੂੰ ਸਿੱਖੀ ਨੂੰ ਕਾਇਮ ਰੱਖਣਾ। ਆਪਣੇ ਧਰਮ 'ਚ ਇਹੋ ਜਿਹਾ ਕੁਛ ਕਰਾਮਾਤਾਂ, ਗੁਰੂ ਗੋਬਿੰਦ ਸਿੰਘ ਨੇ ਖੁਦ ਕਿਹਾ ਕਿ ਕਰਾਮਾਤਾਂ ਆਪਣੇ ਧਰਮ ਲਈ ਨਹੀਂ ਬਣੀਆਂ ਹੋਈਆਂ, ਕਰਾਮਾਤਾਂ ਦਾ ਉਹਨੇ ਖੰਡਨ ਕੀਤਾ ਹੋਇਆ, ਠੀਕ ਹੈ। ਸ਼ਰੇਆਮ ਇਹਨਾਂ ਨੂੰ ਔਨਲਾਈਨ ਆਪਣੇ ਆਪਣੇ ਕੋਲੇ ਹੁਣ ਆਪਣੇ ਫੋਨ ਤੱਕ ਆਪਣੇ ਕੋਲ ਪਹੁੰਚਾ ਦਿੱਤਾ ਗਿਆ ਹੈ, ਜਿਹਦੇ ਵਿੱਚ ਗੌਰਮੈਂਟ ਦਾ ਉਹਨਾਂ 'ਤੇ ਰੋਕ ਲਾਉਣਾ ਬਹੁਤ ਜ਼ਿਆਦਾ ਲਾਜ਼ਮੀ ਗੱਲ ਬਣਦੀ ਆ। ਹੁਣ ਤੁਸੀਂ ਆਮ ਦੇਖਿਆ ਹੋਣਾ ਕਿ YouTube special channel ਬਣਾ ਕੇ ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਠੀਕ ਹੈ। ਕਿੱਥੇ ਪ੍ਰਮੋਟ ਸਿੱਖੀ ਧਰਮ ਨੂੰ ਕਰਨਾ ਚਾਹੀਦਾ ਸੀ, ਪਰ ਆਪਣੇ ਕੀ ਜਿਹੜੇ ਪੰਜਾਬੀ ਹੈਗੇ, ਜਿਹੜੇ ਸਭਾਵਾਂ 'ਚ ਜਾਂਦੇ ਨੇ, ਉਹਨਾਂ ਨੂੰ ਪ੍ਰਮੋਟ ਕਰਨ ਵਾਲੇ ਮੋਸਟਲੀ ਆਪਣੇ ਪੰਜਾਬੀ ਹੀ ਹੈਗੇ ਨੇ, ਸਿੱਖ ਨੇ, ਠੀਕ ਹੈ। ਅੰਮ੍ਰਿਤਸਰ ਦੇ ਲੋਕ ਜਿਹੜੇ ਲੋਕ ਸਿੱਖੀ 'ਚ ਜਿਹੜਾ ਸੀਗੇ, ਹੁਣ ਕ੍ਰਿਸਚਨ ਬਣ ਚੁੱਕੇ ਨੇ। ਪ੍ਰਮੋਟ ਕਰਨ ਵਾਲੇ, ਸਭਾਵਾਂ ਲਾਉਣ ਵਾਲੇ ਉਹ ਆਪਣੇ ਹੀ ਪੰਜਾਬੀ ਭਰਾ ਨੇ, ਠੀਕ ਹੈ। ਜੋ ਬਾਹਰਲੀ ਕੰਟਰੀਆਂ 'ਚ ਵੀ ਪਹਿਲਾਂ ਇਹ ਗੱਲ ਕੁਛ ਆਮ ਸੀਗੀ, ਪਰ ਜਦੋਂ ਜਦੋਂ ਉਹਨਾਂ ਨੂੰ ਲੱਗਿਆ ਕਿ ਸੀਰੀਅਸ ਮੈਟਰ ਬਣਦਾ ਜਾ ਰਿਹਾ, ਤਾਂ ਉੱਥੇ ਵੀ ਇਹਦਾ ਵਿਰੋਧ, ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਉੱਥੇ ਬਾਹਰਲੇ ਦੇਸ਼ ਵਾਲੇ ਲੋਕਾਂ ਨੇ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ, ਕਿਉਂਕਿ ਸਰਕਾਰ ਨੂੰ ਪਤਾ ਲੱਗ ਗਿਆ ਸੀ ਕਿ ਇਹ ਸਾਡੇ ਲਈ ਖਤਰਾ ਬਣਦਾ ਜਾ ਰਿਹਾ। ਪਰ ਪੰਜਾਬ 'ਚ ਰਹਿ ਕੇ ਸਭ ਕੁਛ ਹੁੰਦੇ ਹੋਏ ਪੰਜਾਬ ਗੌਰਮੈਂਟ ਲਈ ਇਸ ਚੀਜ਼ ਲਈ ਕੁਛ ਨਹੀਂ ਕਰ ਸਕਦੀ, ਠੀਕ ਹੈ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਜਿਹੜਾ ਕੁਛ ਇਹਨਾਂ ਲੋਕਾਂ ਨਾਲ ਆਪਦੇ ਕੀਤਾ ਕਿ ਤੁਹਾਡੇ ਪਰਿਵਾਰ ਨਾਲ ਵੀ ਹੋਇਆ, ਤਾਂ ਮੈਂ ਚਾਹੁੰਦਾ ਕਿ ਤੁਸੀਂ ਆਪਦੇ ਆਪ ਨੂੰ ਬਚਾਓ ਰੱਖੋ ਇਹਨਾਂ ਚੀਜ਼ਾਂ ਤੋਂ, ਪਖੰਡ ਤੋਂ ਬਚੋ। ਜਿਹੜਾ ਪਖੰਡ ਇਹ, ਇਹਨਾਂ 'ਚ ਕੁਛ ਨਹੀਂ, ਕੋਈ ਇਹੋ ਜਿਹਾ ਕੋਈ ਬੰਦੇ 'ਚ ਕੋਈ ਤਾਕਤ ਹੈ ਨਹੀਂ ਜਿਹੜਾ ਕਿ ਤੁਹਾਡੇ ਸਿਰ 'ਤੇ ਹੱਥ ਰੱਖਿਆ ਅਤੇ ਤੁਹਾਡੇ ਜਿਹੜੇ ਸਾਰੇ ਦੁੱਖ ਦਰਦ ਤੁਹਾਡੇ ਜਿਹੜੇ ਦੂਰ ਹੋ ਗਏ ਨੇ, ਜਾਂ ਤੁਸੀਂ ਜਿਹੜੇ ਮਰਿਆ ਹੋਇਆ ਬੰਦਾ ਜਿਉਂਦਾ ਹੋਵੇ, ਕਿ ਮੈਂ ਅੱਜ ਤੱਕ ਨਹੀਂ ਇਹੋ ਜਿਹਾ ਕੁਛ ਦੇਖਿਆ ਆਪਦੀ ਅੱਖਾਂ ਨਾਲ, ਠੀਕ ਹੈ। ਸਭ ਦਿਖਾਵੇ ਨੇ ਜਿਹੜੇ ਇਹ ਬੰਦੇ ਟ੍ਰਿਕ ਵਰਤਦੇ ਨੇ, ਇਹਨਾਂ 'ਚ ਬੰਦੇ ਆਪਦੇ ਹੀ ਛੱਡੇ ਹੁੰਦੇ ਨੇ ਇਹਨਾਂ 'ਚ ਸਭਾਵਾਂ 'ਚ, ਜਿਹੜੇ ਕਿ ਸਾਰੇ ਲੋਕਾਂ ਨੂੰ ਇਹ ਫਿਰ ਹਾਂ ਦੇਖੋ ਤੁਹਾਡੇ ਸਾਹਮਣੇ ਬੰਦੇ ਨੂੰ ਜਿਉਂਦਾ ਕਰਦੇ, ਨਾਲ ਉਹਦੇ ਵੀਡੀਓ ਬਣਾ ਕੇ YouTube ਜਾਂ ਫੇਸਬੁੱਕ ਚੈਨਲ 'ਤੇ ਅਪਲੋਡ ਵੀ ਕਰੀ ਜਾਂਦੇ ਨੇ। ਤੁਸੀਂ ਬਹੁਤ ਜ਼ਿਆਦਾ ਇਹ ਨਿਊਜ਼ ਦੇਖੀ ਹੋਊਗੀ, ਇਹੋ ਜਿਹਾ ਕੁਛ ਨਹੀਂ ਹੈਗਾ, ਠੀਕ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ, ਅਵੇਅਰ ਹੋ ਤੁਸੀਂ ਮਾੜੇ ਜਿਹੇ।